ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਵੇਂਗੇ। ਜੀਰੀ ਦਾ ਲੱਗ ਗਿਆ ਬਾਈ ਆਪਣਾ ਕੰਮ ਨੇੜੇ, ਬਸ ਦੋ ਚਾਰ ਕੁ ਦਿਨ ਦਾ ਰਹਿ ਗਿਆ, ਦੋ ਤਿੰਨ ਦਿਨ ਦਾ ਕੰਮ। ਇਹ ਤਿਆਰ ਹੈ, ਲੇਬਰ ਲਾ ਰਹੀ ਹੈ ਕਿ ਪੌਦ ਵਾਲਾ ਰਹਿ ਗਿਆ ਤਿਆਰ ਕਰਨੇ ਇਹਦੇ। ਆਪਾਂ ਲੱਗੇ ਹਾਂ ਬਾਈ ਖਾਦ ਪਾਣ ਅੱਜ ਜੀਰੀ ਮਾ, ਟੀ ਆਰ ਇੱਕ ਸੌ ਛੱਬੀ ਮਾ। ਪੰਦਰਾਂ ਸੌ ਨੌ ਆਪਾਂ ਨੇ ਪਹਿਲਾਂ ਪਾ ਦਿਆ ਤਾ ਇੱਕ ਦਿਨ। ਜਿੰਕ ਹਰੀ ਯੂਰੀਆ। ਚੱਲਦੇ ਆਂ ਬਾਈ ਖੇਤ, ਬਣੇ ਰਹੋ ਆਪਣੀ ਵੀਡੀਓ ਗੱਲ। ਪਹੁੰਚ ਗਏ ਖੇਤ ਆਪਾਂ। ਇੱਕ ਖੇਤ ਥਲੇ ਪਾਇਆ ਵਾ ਜੀਰੀ ਮੈਂ ਇਸ ਮਾ, ਲਾਂਦੇ ਟਾਈਮ ਪਾਇਆ ਦਾ ਤਲੇ, ਦੁਬਾਰੇ ਉੱਪਰ ਪੈ ਰਿਹਾ। ਚੱਲ ਰਿਹਾ ਬਾਈ ਕੰਮ, ਜੀਰੀ ਮੈਂ ਪਾ ਰਹੇ ਆਪਾਂ। ਇੱਕ ਪਹਿਲਾਂ ਖਾਦ ਪਿਆ ਵਾ ਇਮਾ ਸੁੱਕੇ ਮਾ, ਅੱਜ ਦੂਆ ਕਰੇ ਪਾ ਰਹੇ ਆ, ਮਤਲਬ ਸਾਰੇ ਮੈਂ ਲਾ ਲਿਓ ਪਹਿਲਾਂ। ਰਲਾਣੇ ਵਾਲਾ ਚੱਲ ਰਿਹਾ ਕੰਮ, ਗਿੱਲ ਗਿੱਲ ਆਪੇ ਰਲਾ ਦੇ ਇਹ ਆਪਰੇਟਰ ਕਾ ਇਹ ਮੌਜ ਹੈਗੀ। ਇੱਕ ਖੇਤ ਮੈਂ ਪਾ ਦਿਆ ਪਰਾਂ ਆਪਾਂ ਨੇ, ਤੇ ਉਰੇ ਆਏ ਆ। ਤਕਰੀਬਨ ਚਾਲੀ ਪੰਜਾਹ ਕਿੱਲੇ ਮੈਂ ਆਰਾਮ ਤੇ ਪੈ ਜਾਏਗਾ ਅੱਜ ਜੇ ਬਾਬੇ ਨੇ ਸੁੱਖ ਰੱਖੀ। ਤੇਰਾ ਪਹਿਲਾਂ ਹੱਥਾਂ ਗੱਲ ਪਾਈ ਜਾਂਦੇ ਤੇ ਰੋਜ਼ ਰੇਗਾ ਹੀ ਨਹੀਂ ਨਿਬੜਦਾ। ਇਸ ਗੱਲ ਇੱਕ ਦਿਨ ਲਾਇਆ ਵਾ, ਫਿਰ ਦੋ ਚਾਰ ਦਿਨ ਰੇਚ ਕੀ ਹੈ। ਜਿੰਨੇ ਵੀ ਖੇਤ ਆ ਬੜੇ ਮੈਂ ਤਕਰੀਬਨ ਦੰਦੇ ਭਰੇ ਆ ਸਾਰੇ, ਦੰਦੇ ਪਰ ਤਕੂਣਾ ਹੋ ਜਾਣਾ, ਤਕੂਣ ਮਾ ਥੋੜਾ ਜਿਹਾ ਉਹ ਲਗਾਇਆ। ਤੇ ਜਿੱਥੇ ਰਸਤੇ ਆ ਸੜਕਾਂ ਟੇਢੀਆਂ ਕੱਟੀ ਦੀਆਂ ਬਾਈ, ਸੌਰਸ ਕੇ ਤੋਂ ਹੈ ਨਾ ਸਿੱਧਾ ਮਾ ਦਾ ਬਹੁਤ ਨਜ਼ਾਰਾ ਆਏਗਾ। ਇਹ ਛੇ ਕਿੱਲਿਆਂ ਦੀ ਬਾਈ ਹੈ ਲੰਬੀ, ਜਿੱਥੇ ਕਦੇ ਆਪਾਂ ਲਗੇ। ਤੇ ਆ ਗਿਆ ਗੰਨਾ ਆਪਣਾ ਗੰਨਾ।
ਲੈ ਵੀ ਮਿੱਤਰੋ, ਨਿਬੜ ਗਿਆ ਆਪਣਾ ਖਾਦ ਕਾ ਜਿਹੜਾ ਪਾਣਾ ਦਾ ਹੀ ਆਪਾਂ ਨੇ। ਇਹ ਨੱਕੇ ਨੁੱਕੇ ਰੋਕेंगे ਬੰਦੇ ਆਪਣੇ। ਤਕਰੀਬਨ ਤੀਹ ਕਿੱਲਿਆਂ ਦੇ ਕਰੀਬ ਆਪਾਂ ਨੇ ਰੇਹ ਪਾ ਤਿਆ, ਬਾਕੀ ਪਾਵਾਂਗੇ ਦੁਪਹਿਰ ਬਾਅਦ। ਆਪਾਂ ਨੂੰ ਲੱਗੇ ਢਾਈ ਕੁ ਘੰਟੇ ਟਾਈਮ ਲੱਗਿਆ, ਨੱਕੇ ਰੋਕਣੇ ਮਾ ਟਾਈਮ ਲੱਗੇਗਾ। ਜਿਹੜੀ ਡਾਉਣਾ ਖੇਤ ਪੱਧਰ ਹੈ ਵੈਸੇ, ਕੋਈ ਐਸੀ ਬਾਤ ਨਹੀਂ। ਜਿਹੜੇ ਮੇਨ ਮੇਨ ਤੇ ਬੰਦੇ ਨੇ ਰੋਕਦੇ ਆਪਣੇ ਨੇ ਗੈਲ ਕੀ ਗੈਲ, ਬਾਕੀ ਵੀ ਰੋਕ ਦੇਂਗੇ, ਬਾਕੀ ਦੁਪਹਿਰ ਬਾਅਦ ਪਾਵਾਂਗੇ। ਆਪਾਂ ਬਈ ਸਵੇਰੇ ਉਰੇ ਦੇ ਲਗੇ ਤੇ ਵਿੱਚੋਂ ਵਿੱਚ ਉਹ ਪਰਾਂ ਨੂੰ ਘੁੰਮ ਕੇ ਆਏ ਆ ਹੁਣ ਪਿੰਡ ਵੱਲੋਂ ਆਪਾਂ। ਚੱਲ ਉਰੇ ਬਈ ਤੀਹ ਕਿੱਲੇ ਮਾ ਖਾਦ ਪਾ ਤੇ ਆਪਾਂ ਨੇ। ਬਈ ਸਮੇਂ ਕੇ ਹਿਸਾਬ ਬੰਦੇ ਨੂੰ ਅਪਡੇਟ ਹੋਣਾ ਲਗਾ ਹੈ। ਤਰ੍ਹਾਂ ਲੇਬਰਾਂ ਲੂਬਰਾਂ ਕੀ ਕਮੀ ਹੈ, ਉਸ ਕਰਕੇ ਬਈ ਇਹ ਟਰੈਕਟਰ ਕੰਮ ਟਰੈਕਟਰ ਵਾਲਾ ਬੈਸਟ ਹੈ। ਚਲੋ ਜਿਸ ਬੰਦੇ ਦਾ ਕੰਮ ਥੋੜਾ, ਉਹ ਦੋ ਘਰ ਰਲ ਕੇ ਬਣਾ ਲੈ ਤਾਂ ਵੀ ਕੋਈ ਚੱਕਰ ਨਹੀਂ। ਜਾਣੀ ਬਈ ਕੁੱਲ ਮਿਲਾ ਕੇ ਲੋਟ ਹੈ ਕੰਮ। ਦੇਖੋ ਇਸ ਖਾ ਇਸ ਮਾ ਆਪਾਂ ਨੇ ਖਾਦ ਪਾਈ ਵੀ ਹੈ, ਹੋ ਗਏ ਕਈ ਦਿਨ ਪਾਈ ਨੂੰ। ਉਰੇ ਨੂੰ ਟਰੈਕਟਰ ਗਿਆ ਵਾ, ਇਹ ਲਾਈਨ ਜੀ ਦਿਖ ਰਹੀ ਹੈ ਨਾ, ਬਸ ਇਹ ਦੋ ਤਿੰਨ ਦਿਨਾਂ ਬਾਅਦ ਪੇਡੇ ਜੇ ਭਰ ਜਾ। ਜਿੱਦਣ ਦੁਬਾਰੇ ਰੇਹ ਪਾਵੇਂਗੇ ਫਿਰ ਇੱਕ ਵਾਰੀ ਉਹ ਹੋਏਗਾ ਬਸ। ਦੇਖੋ ਮੈਨੂੰ ਲੰਘਿਆ ਵਾ ਟਰੈਕਟਰ, ਇਹ ਇਹ ਮੈਂ ਲੀਕਾਂ ਪਈ ਵੀ ਆ ਦੇਖੋ ਲਾਈਨਾਂ। ਹਰ ਇਸ ਮਾ ਰੇਹ ਪਾਇਆ ਵਾ ਵੀ ਦੂਰਾ ਤਾਂ ਉਦਣ, ਮਤਲਬ ਪਹਿਲੇ ਦਿਨ ਸਪਰੈਡਰ ਚੱਲਦਾ ਕਰਿਆ ਤਾ ਆਪਾਂ ਨੇ। ਪਹਿਲਾਂ ਮੈਂ ਘੱਟ ਖੋਲ ਲਿਆ ਵੀ ਕਿਤੇ ਇਹ ਖਾਦ ਮੁੱਕ ਨਾ ਜਾਏ, ਹਿਸਾਬ ਦੀ ਗੱਲ ਪਵੇ। ਇਹ ਇਹ ਲੀਕਾਂ ਤੇ ਮੈਂ ਦੋ ਵਾਰੀ ਟਰੈਕਟਰ ਘੁੰਮਿਆ ਵਾ ਉਹਨੀ ਲੀਕਾਂ ਮਾ, ਦੂਰਾ ਰੇਹ ਪਾਇਆ ਤਾ ਆਪਾਂ ਨੇ ਇਸ। ਪਹੁੰਚ ਗਏ ਬਾਈ ਘਰੇ ਆਪਾਂ ਹੁਣ। ਬਾਕੀ ਪ੍ਰੋਸੈਸ ਰਹੇਗਾ ਆਪਣਾ ਸ਼ਾਮ ਨੂੰ। ਗੰਨਾ ਵੀ ਕਰਦਾ ਮਖੌਲਾਂ ਬਾਈ, ਸਪਰੇ ਹੋਈ ਨਹੀਂ, ਮੈਂ ਇਹ ਮੈਨੂੰ ਲਗਾ ਹੋਣੇ ਕੀ ਵੀ ਨਹੀਂ। ਲੱਗਿਆ ਬਾਈ ਟਰੈਕਟਰ ਧੋਣ, ਗਿੱਲਾ ਗਿੱਲਾ ਗਾਰਾ ਜਿਹਾ ਉਤਰ ਜਾਵੇ, ਟਰੈਕਟਰ ਖਰਾਬ ਜਿਹਾ ਨਹੀਂ ਹੁੰਦਾ। ਸਪਰੈਡਰ ਦਾ ਧੋਣਾ ਹੀ ਲਗਾ ਰੇ ਰੂ ਹਵਾ ਵਿੱਚ ਮਾੜਾ ਮੋਟਾ। ਇਹ ਜੁਗਾੜ ਆਪਣਾ ਬੰਦ ਪਿਆ ਹੈ, ਮੈਂ ਦਿੱਕਤ ਆ ਗਈ ਸੀ ਥੋੜੀ, ਠੀਕ ਕਰਾਉਣਾ ਮਿਸਤਰੀ ਦਾ ਟਾਈਮ ਜਾਂ ਨਹੀਂ ਤਾਂ। ਇਸ ਕਰਕੇ ਇਹ ਸਿੰਗਲ ਫੇਸ ਵਾਲੀ ਮੋਟਰ ਚੱਲ ਚੱਲਦਾ ਕੰਮ ਹਾਲੇ। ਧੋ ਧੋਈਏ ਵਾਲਾ ਕਰਾਮਾ ਲੋਟ ਬਾਈ, ਸਮਾਨ ਸਮੂਨ ਧੋਏਂਗੇ ਫਿਰ ਇਹਦਾ ਗਿਰੀ ਗਿਰੀ ਦਾ ਨਿਬੜੇਗਾ ਜਿਸ ਤਰ੍ਹਾਂ।
ਇਹ ਤਾਜ਼ਾ ਤਾਜ਼ਾ ਜਿਹਾ ਨਾ ਗੈਲ ਗੈਲ ਉਤਰ ਜਾ, ਜੇ ਸੁੱਕ ਜਾ ਫਿਰ ਥੋੜੇ ਦਿੱਕਤ ਹੋ ਜਾ। इसका टैंक अपना प्लास्टिक का है, ਬਰਮ ਬੁਰਮ ਸਾਫ਼ ਕਰਨਾ ਪੈਂਦਾ, ਮਾਰੇ ਰੂ ਲੱਗ ਜਾ ਵਿੱਚ। ਦੋ ਦਿਨ ਹੋਏ ਬਹੁਤ ਗਰਮੀ ਪੈ ਰਹੀ ਸੀ, ਰੱਬ ਨੇ ਕਸਰਾਂ ਕੱਢਤੀਆਂ। ਲੱਗ ਗਿਆ ਮੀਂਹ ਪੈਣ, ਪਹਿਲਾਂ ਹਵਾ ਆਈ, ਹੁਣ ਮੀਂਹ ਆਇਆ। ਮੀਂਹ ਆ ਝਾਂਜੇ ਵਾਲਾ ਅੱਜ, ਹਵਾ ਗੈਲ ਮੀਂਹ ਆਇਆ। ਚਲੋ ਗਰਮੀ ਤੇ ਰਾਹਤ ਮਿਲੇਗੀ। ਵਧੀਆ ਛਿੜਕਾ ਪੈ ਗਿਆ ਬਾਈ ਐਨ ਮੀਂਹ ਕਾ, ਐਨ ਪਾਣੀ ਮਾ ਪਾਣੀ ਜਿਹਾ ਕਰ ਗਿਆ ਰੱਬ, ਝਾਂਜੇ ਜਿਹੇ ਵਾਲਾ ਮੀਂਹ ਤਾਂ। ਬਾਕੀ ਰੇਹ ਪਾਣੇ ਦਾ ਪ੍ਰੋਗਰਾਮ ਤਾਂ ਇਹ ਦੇਖੋ, इसमें ਫਾਂਟ ਹੈ, ਲੋਕਾਂ ਟਰੈਕਟਰ ਨੇ ਕਿਹੜੇ ਬਾਰੇ ਪਾਇਆ ਵਾ इसमें। ਰੇਹ ਪਾਣੇ ਦਾ ਬਾਈ ਪ੍ਰੋਗਰਾਮ ਤਾਂ ਉਹ ਸਵੇਰ ਪਰ ਕਰਤੇ ਆਪਾਂ ਨੇ। ਪਹਿਲਾਂ ਐਂ ਤਾਂ ਵੀ ਚੱਲ ਸ਼ਾਮ ਕੇ ਜੋਤੇ ਪਾਵੇਂਗੇ, ਗੇੜਾ ਗੂੜਾ ਮਾਰਾਂ ਖੇਤਾਂ ਮਾ, ਬਸ ਦੇਖਦੇ ਆਂ ਕੰਮਕਾਰ। ਇਹ ਬਾਈ ਪੰਦਰਾਂ ਸੌ ਨੌ ਵੈਰਾਈਟੀ ਆਪਣੀ ਲੱਗੀ ਵੀ। ਆ ਗਿਆ ਵਾ ਟਰੈਕਟਰ ਦੇਖੋ। ਇਹ ਆਪਾਂ ਨੇ ਪਾਈ ਦੀ ਝੰਡੇ ਵਾਲੀ ਦਵਾਈ ਗੈਲ ਜਿੰਕ। ਪੇਡੇ ਹੈ ਟਾਮੇ ਟਾਮੇ ਜੇ, ਕਿਸੇ ਕਿਸੇ ਖੱਤੇ ਮਾ ਜ਼ਿਆਦਾ ਵੀ ਹੈ, ਜਾਣੀ ਦੋ ਤਿੰਨ ਪਰਸੈਂਟ ਹੈਗੇ ਆ। ਪਹੁੰਚ ਗਏ ਮੋਟਰ ਤੇ ਆਪਾਂ, ਮੋਟਰ ਦਾ ਆਟੋਮੈਟਿਕ ਕਰਦੇ ਆ ਬੰਦ। ਲਿਓ ਬਈ ਸੱਜਣੋ, ਆਪਾਂ ਨੇ ਗੇੜਾ ਗੂੜਾ ਮਾਰ ਲਿਆ ਦਾ ਖੇਤ ਮਾ, ਚੱਕੀ ਗੱਡੀ ਆਪਾਂ ਨੇ, ਆਪਾਂ ਚੱਲੇ ਅੰਬਾਲੇ ਸ਼ਹਿਰ, ਥੋੜੀ ਦਵਾਈ ਦਵਾਈ ਲੈ ਕੇ ਆਣੀ ਹੈ, ਰਾਉਂਡ ਅਪ ਲੈ ਕੇ ਆਣੀ ਹੈ ਬਾਈ। ਆਪਣੇ ਬੈਨ ਹੈ ਉਰੇ, ਘੱਟ ਮਿਲਾ ਜਾਣੀ ਬਲੈਕ ਮਾ ਮਿਲਾ ਜੇ ਜਿਹੜੀ ਮਿਲਾ। ਚਲੋ ਬੇਲ ਜੀ ਦੀ ਅੱਜ ਰੇਹ ਵਾਲਾ ਕੰਮ ਸਵੇਰੇ ਚੱਲੇਗਾ, ਲਿਆਨੇ ਆ ਜਾ ਕੇ ਮੈਂ ਅੱਜ ਅਮਨ ਨੂੰ ਲੈ ਚਲਾਂ ਗੈਲ। ਲੈ ਵੀ ਪਹੁੰਚ ਗਏ ਆਪਾਂ ਅੰਬਾਲਾ ਗੀਤਾ ਨਗਰੀ। ਹੋਰ ਬਿੰਦੇ?
ਠੀਕ ਠਾਕ ਵੀਰੇ, ਹੋਰ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਬਾਈ ਸਭ ਠੀਕ ਠਾਕ ਹੈ?
ਉਹ ਠੀਕ ਹੈ ਅਮਨ?
ਵਧੀਆ ਵੀਰੇ, ਐਨ ਕਿਰਪਾ ਮਾਲਕ ਕੀ।
ਚਲੋ ਵਧੀਆ ਚਾਹੀਦਾ।
ਕੰਮ ਕਾਰ ਨਿਬੜ ਗਿਆ, ਹੋ ਗਏ ਵਿਹਲੇ।
ਠੀਕ।
ਹਾਂ, ਮੈਂ ਵੀ ਫਿਰਨੇ ਮੈਂ ਹੀ ਹੈ।
ਕਣੀਆਂ ਜੀ ਪੈ ਗਈ ਦੀਆਂ ਬਾਈ ਛੜਕਾ ਜਿਹਾ ਅੱਜ, ਉਹ ਕਰਕੇ ਵੇਲ ਜੀ ਹੋ ਗਈ। ਮੈਂ ਚੱਲ ਅੰਬਾਲੇ ਨੂੰ ਆਨੇ ਆ ਘੁੰਮ ਕੇ, ਨਾਲੇ ਸਮਾਨ ਸਮੂਨ ਆਵਾਂ ਲੈ ਕੇ, ਦਵਾਈ ਬੂਟੀ ਰਾਉਂਡ ਅਪ।
ਹਾਂ, ਦਵਾਈ ਬੂਟੀ ਕਹੋ ਵੀਰੇ, ਬਸ ਸਮਾਨ ਸਮਾਨ ਨਾ ਕਰੋ ਇਹ।
ਦਵਾਈ ਬੂਟੀ ਆਹ ਜੀਰੀ ਜੁਰੀ ਗਈ।
ਹਾਂ।
ਲਿਓ ਜੀ, ਆ ਗਏ ਵਾਪਸ ਆਪਾਂ ਆਪਣੇ ਘਰੇ। ਬਾਈ ਨੂੰ ਛੱਡਿਆ, ਅਮਨ ਨੂੰ ਵੀ, ਭਿੰਦੇ ਨੂੰ ਵੀ, ਵੀਰ ਨੂੰ। ਮਿਲਦੇ ਆ ਜੀ ਸਵੇਰੇ ਕਿਸੇ ਨਵੀਂ ਵੀਡੀਓ ਮਾ। ਅੱਜ ਕੀ ਵੀਡੀਓ ਦੇਖਣੇ ਵਾਸਤੇ ਬਾਈ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਬਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਕੱਲ ਕਿਸੇ ਨਵੀਂ ਵੀਡੀਓ ਮਾ। ਓਕੇ ਜੀ, ਬਾਏ।